ਜਿੰਨਾ ਠਹਿਰਾ ਤੇ ਜਿਵੇਂ ਝੋਲ ਮਾਰਨੀ ਪ੍ਰਿੰਸ ਕਮਲਜੀਤ ਦੀ ਆਵਾਜ਼ ਆ, ਕੁਛ ਖਾਂਦਾ।
ਹਾਂ, ਮੈਨੂੰ ਸਾਰੇ ਕਹਿ ਦਿੰਦੇ
ਫਿਰ ਮੈਨੂੰ ਕਹਿੰਦਾ ਵੀ ਖਾਂਦਾ ਵੀ ਕਾਲਾ ਕੁਛ, ਤੇ ਮੈਂ ਕਿਹਾ ਕਾਲੇ ਨੂੰ ਇਹ ਕਿਹੜਾ ਰਾਜਨੀਤਿਕ ਪਾਰਟੀ 'ਚ ਐ ਨਹੀਂ ਹੁੰਦਾ।
ਵੀ ਹੂੰ
ਸੱਚੀ ਖਾਂਦੇ ਹੋ ਮਾਵਾ?
ਨਹੀਂ, ਮੈਂ ਤੁਹਾਨੂੰ ਦੱਸਦਾ, ਮੈਨੂੰ ਅਸਲ 'ਚ ਜਦੋਂ ਨਾਟਕ ਸ਼ੁਰੂ ਹੋਏ ਹੋਰ, ਮੈਨੂੰ ਕਿਸੇ ਨੇ ਰੋਲ ਜਿਹਨੇ ਵੀ ਦੇਣਾ, ਉਹਨੇ ਅਮਲੀ ਦਾ ਰੋਲ ਦੇ ਦਿੰਦਾ ਸੀ।
ਹੂੰ
ਤੇ ਜਦੋਂ ਕਿਤੇ ਮੈਂ ਫਿਲਮ ਹਾਂ ਅੱਛਾ,
ਹੁਣ ਤਾਂ ਤੁਹਾਡੇ ਤੇ ਗਾਣੇ ਆ ਗਏ ਆ, ਮੈਂ ਅਮਲੀ ਨਾਲ ਵਿਆਹ ਨਹੀਂ ਕਰਾਉਣਾ। ਕਿਉਂ ਅਮਲੀ ਦਸ ਬੰਦੇ ਨਹੀਂ?
ਤੇ ਉਦਾਂ ਦਾ ਨਹੀਂ ਹੈ ਕੁਝ ਖਾਂਦਾ ਮਾਲ ਮੂਲ ਜਾਂ ਉਵੇਂ ਕਰਕੇ ਨਹੀਂ ਹੈ, ਵੈਸੇ ਹੀ ਸਹਿਜਤਾ ਜੀ। ਤੇ ਜਿਵੇਂ ਆਪਣੇ ਪਰਿਵਾਰਾਂ ਚੋਂ ਨਹੀਂ ਹੁੰਦਾ ਵੀ ਫਾਦਰ ਸਾਹਿਬ ਵਾਹਿਗੁਰੂ ਦਾ ਜਾਪ ਜ਼ਿਆਦਾ ਕਰਦੇ ਸੀ, ਉਹਨਾਂ ਨੇ ਗੱਲਾਂ ਜੀਆਂ ਉਵੇਂ ਸਮਝਾਈਆਂ ਵੀ ਅਸਲ 'ਚ ਇਹ ਉਵੇਂ ਨਹੀਂ, ਵੀ ਅਸਲੀ ਲਾਈਫ ਉਹ ਆ ਵੀ ਲੱਲੂ ਕਰੇ ਕਰਵੱਲੀਆਂ ਰੱਬ ਸਿੱਧੀਆਂ ਪਾਉਂਦਾ, ਕੋਈ ਬਾਹਲੇ ਸਿਆਣੇ ਬਣਨ ਦੀ ਲੋੜ ਨਹੀਂ ਹੈ, ਵੀ ਜਿੰਨਾ ਕੁ ਹੈ ਤੁਹਾਡਾ ਸਿਸਟਮ ਉਸ ਹਿਸਾਬ ਨਾਲ।
ਹੂੰ